ਕਿਤੇ ਕੁਝ ਮਹੀਨਿਆਂ ਦੇ ਵਿੱਚ ਦਰਅਸਲ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਕੁਝ ਬੰਦ ਪਈਆਂ ਪੁਲਿਸ ਚੌਕੀਆਂ ਤੇ ਥਾਣਿਆਂ ਤੇ ਇੱਕ ਤੋਂ ਬਾਅਦ ਇੱਕ ਗਰਨੇਡ ਹਮਲੇ ਹੋਏ ਸੀ। ਉਹਦੇ ਤੋਂ ਬਾਅਦ ਲੱਗਦਾ ਕਿ ਪੰਜਾਬ ਪੁਲਿਸ ਚੱਕਮੇ ਪੈਰੀ ਹੋ ਗਈ ਹੈ। ਪੰਜਾਬ ਪੁਲਿਸ ਦੇ ਏਡੀਜੀਪੀ ਨੌ ਨਿਹਾਲ ਸਿੰਘ ਦੇ ਵੱਲੋਂ ਬਟਾਲਾ ਵਿਖੇ ਪੁਲਿਸ ਥਾਣਿਆਂ ਅਤੇ ਪੁਲਿਸ ਸੁਰੱਖਿਆ ਦਾ ਜਾਇਜ਼ਾ ਲਿਆ ਗਿਆ। ਉੱਥੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਗਰਨੇਡ ਹਮਲੇ ਹੋਏ ਨੇ ਉਹਨਾਂ ਦੇ ਮੱਦੇ ਨਾਜ਼ਰੀ ਪੁਲਿਸ ਥਾਣੇ ਦੀ ਸੁਰੱਖਿਆ ਦੇ ਵਿੱਚ ਜਿੱਥੇ-ਜਿੱਥੇ ਲੋੜ ਸੀ ਉੱਥੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ ਉਹਨਾਂ ਦੇ ਚਲਦੇ ਹੀ ਕੰਦਾ ਉੱਚੀਆਂ ਕੀਤੀਆਂ ਜਾ ਰਹੀਆਂ ਨੇ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਤੋਂ ਇਲਾਵਾ ਪੁਲਿਸ ਪੂਰੀ ਤਰ੍ਹਾਂ ਪੰਜਾਬ ਦੀ ਸੁਰੱਖਿਆ ਵਾਸਤੇ ਵੀ ਮੁਸਤੈਦ ਹੈ ਅਤੇ ਹਰ ਚੈਲੰਜ ਵਾਸਤੇ ਪੂਰੀ ਤਰ੍ਹਾਂ ਤਿਆਰ ਵੀ ਹੈ ਉਹਨਾਂ ਦਾ ਮਕਸਦ ਉਹਨਾਂ ਦੱਸਿਆ ਕਿ ਇੱਥੇ ਆਉਣ ਦਾ ਇਹੋ ਸੀ ਕਿ ਪੁਲਿਸ ਜ਼ਿਲ੍ਹੇ ਵਿੱਚ ਨਵੇਂ ਸੁਰੱਖਿਆ ਪ੍ਰਬੰਧ ਕੀਤੇ ਜਾਣ ਅਤੇ ਉਹਨਾਂ ਦਾ ਫਿਰ ਜਾਇਜ਼ਾ ਵੀ ਲਿਆ ਜਾਏ ਉੱਥੇ ਹੀ ਐਸਐਸਪੀ ਬਟਾਲਾ 소ਹਿਲ ਕਾਸਮ ਮੀਰ ਦਾ ਕਹਿਣਾ ਸੀ ਕਿ ਉਹਨਾਂ ਦੀ ਪੁਲਿਸ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਪੈਟਰੋਲਿੰਗ ਵੀ ਵਧਾਈ ਜਾ ਰਹੀ ਹੈ ਅਤੇ ਉਹਦੇ ਨਾਲ ਹੀ ਬਾਰਡਰ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਵੀਐਸਐਫ ਦੇ ਨਾਲ ਮਿਲ ਕੇ ਵੀ ਨਾਕੇਬੰਦੀ ਕੀਤੀ ਜਾ ਰਹੀ ਹੈ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਸੁਰੱਖਿਅਤ ਰੱਖਿਆ ਜਾ ਰਿਹਾ ਹੈ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਤੇ ਸਾਡੇ ਜਿਹੜੇ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਹੈਗੇ ਉਹਨਾਂ ਦੀ ਇਹ ਕੋਸ਼ਿਸ਼ ਹੈ ਕਿ ਜਿਹੜਾ ਪੰਜਾਬ ਦਾ ਸਰਹਦੀ ਇਲਾਕਾ ਹੈਗਾ ਜਿਹੜੇ ਬਾਰਡਰ ਡਿਸਟ੍ਰਿਕਟਸ ਹੈ ਇਹਨਾਂ ਦੇ ਵਿੱਚ ਜਿੰਨੇ ਵੀ ਗਵਰਨਮੈਂਟ ਇੰਸਟੀਟਿਊਸ਼ਨਸ ਹੈ ਗਵਰਨਮੈਂਟ ਬਿਲਡਿੰਗਸ ਹੈ ਪੁਲਿਸਦਾਰੇ ਹੈਗੇ ਉਹਨਾਂ ਦੀ ਸੁਰੱਖਿਆ ਦੀ ਪੂਰੀ ਚੌਕਸੀ ਤੇ ਪ੍ਰਬੰਧ ਕੀਤੇ ਜਾਣ। ਇਸ ਸੰਬੰਧ ਵਿੱਚ ਉਹਨਾਂ ਨੇ ਇੱਕ ਵੱਡਾ ਪ੍ਰੋਗਰਾਮ ਲਿਖਿਆ ਸੀਗਾ ਜਿਹਦੇ ਵਿੱਚ ਵੱਖਰੇ ਵੱਖਰੇ ਜ਼ਿਲ੍ਹਿਆਂ ਵਿੱਚ ਵੱਖਰੇ ਵੱਖਰੇ ਅਫਸਰਾਂ ਦੀ ਸੀਨੀਅਰ ਸੈਂਡਿਟੀ ਲੱਗੀ ਸੀ ਕਿ ਅਸੀਂ ਜਾ ਕੇ ਇੱਥੇ ਜਿੰਨੀ ਵੀ ਅਰੇਂਜਮੈਂਟਸ ਹੈ ਜੋ ਬਿਲਡਿੰਗਸ ਹੈ ਉਹਨਾਂ ਦੀ ਸਮੀਖਿਆ ਕਰੀਏ। ਉਹ ਸੰਬੰਧੀ ਗੱਲ ਜਿਹੜੀ ਹੈ ਸਰਕਾਰ ਤੱਕ ਪਹੁੰਚਾਈਏ ਤੇ ਜਿਹੜੇ ਲੋੜਿੰਦੇ ਦਿਸ਼ਾ ਨਿਰਦੇਸ਼ ਹੈ ਉਹ ਅਸੀਂ ਐਸਐਸਪੀ ਸਾਹਿਬਾਨ ਤੇ ਅਪਸਲ ਨੂੰ ਦਈਏ। ਇਹ ਸੰਬੰਧ ਵਿੱਚ ਤਕਰੀਬਨ 2 ਹਫ਼ਤੇ ਪਹਿਲਾਂ ਮੈਂ ਵਿਜ਼ਿਟ ਕੀਤਾ ਸੀਗਾ ਤੇ ਪੂਰਾ ਅਸੀਂ ਜ਼ਿਲ੍ਹੇ ਦੇ ਜਿੰਨੇ ਵੀ ਥਾਣੇ ਤੇ ਇੰਸਟੀਟਿਊਸ਼ਨ ਸੀਗੇ ਉਹਨਾਂ ਨੂੰ ਵਿਜ਼ਿਟ ਕੀਤਾ, ਰਿਵਿਊ ਕੀਤਾ ਤੇ ਇੱਕ ਡਿਟੇਲ ਰਿਪੋਰਟ ਜਿਹੜੀ ਸੀ ਸਰਕਾਰ ਨੂੰ ਭੇਜੀ ਸੀ। ਉਸ ਰਿਪੋਰਟ ਵਿੱਚ ਜੋ ਸਾਡੀਆਂ ਗੱਲੇ ਗੱਲਾਂ ਸਾਹਮਣੇ ਨਜ਼ਰ ਆਈਆਂ ਸੀਗੀਆਂ ਐਸਐਸਪੀ ਸਾਹਿਬ ਨੇ ਉਹਨਾਂ ਤੇ ਕੰਮ ਕਰਦੇ ਹੋਏ ਬਹੁਤ ਸਾਰੀ ਬਿਲਡਿੰਗਜ਼ ਵਿੱਚ ਬਹੁਤ ਵੱਡੇ ਪੱਧਰ ਤੇ ਸੁਰੱਖਿਆ ਦੇ ਜਿਹੜੇ ਪ੍ਰਬੰਧ ਹੈ ਉਹ ਇੰਪਰੂਵ ਕੀਤੇ ਹੈਗੇ ਆ ਅੱਜ ਮੈਂ ਉਹ ਜਿਹੜੀ ਇੰਪਰੂਵਮੈਂਟ ਹੋਈ ਹੈ ਰਿਵਿਊ ਕਰਨ ਵਾਸਤੇ ਆਇਆ ਹਾਂ ਇਸੇ ਤਰੀਕੇ ਨਾਲ ਜੋ ਇਹਨਾਂ ਦੀ ਤਿਆਰੀ ਹੈਗੀ ਹੈ ਆਉਣ ਵਾਲੇ ਗਨਤੰਤਰ ਬਿਵਸਥਾ ਚੇਵੀ ਜੰਦੀ ਵਾਸਤੇ ਉਹਦੀ ਸਮੀਖਿਆ ਕਰਨਾ ਹੈ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਜ਼ਿਲ੍ਹਾ ਬਟਾਲਾ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਤਿਆਰ ਹੈ ਤੇ ਇਹਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਹੈ ਕਿ ਆਉਣ ਵਾਲੇ ਕਿਸੇ ਵੀ ਚੈਲੰਜ ਨੂੰ ਪੂਰੀ ਤਰ੍ਹਾਂ ਜਿੱਤ ਸਕਦੇ ਹੈ ਥੈਂਕ ਯੂ ਸਰ ਉਸ ਖਿਦਮਤ ਤੁਸੀਂ ਕੀ ਕਹਿ ਰਹੇ ਹੋ ਹਾਂ ਇਹ ਮੁੱਦਾ ਮੈਸੇਜ ਦਾ ਨਹੀਂ ਹੈਗਾ ਚੱਕਰ ਕੀ ਹੁੰਦਾ ਹੈ ਕਿ ਸਮੇਂ-ਸਮੇਂ ਸਿਰ ਵਿੱਚ ਕੋਈ ਨਾ ਕੋਈ ਜਿਹੜਾ ਸਿਕਿਉਰਿਟੀ ਚੈਲੰਜ ਚੇਂਜ ਹੁੰਦਾ ਰਹਿੰਦਾ ਹੈ ਫੋਰ ਐਗਜ਼ਾਮਪਲ ਫਰਜ਼ ਕਰੋ ਕਿ ਜੋ ਸਿਕਿਉਰਿਟੀ ਚੈਲੰਜ ਉਹ ਗੱਡੀ ਤੋਂ ਹੈ ਕਿ ਕੋਈ ਬੰਦਾ ਕਿਸੇ ਗੱਡੀ ਨੂੰ ਮਾਰਦਾ ਹੈ ਤਾਂ ਤੁਸੀਂ ਕੀ ਕਰਦੇ ਹੋ ਗੱਡੀ ਦੀ ਸਪੀਡ ਰੋਕਣ ਵਾਸਤੇ ਤੁਸੀਂ ਬੈਰੀਕੇਡ ਲਾਉਂਦੇ ਹੋ ਤੁਸੀਂ ਆਪਣੇ ਬੈਰੀਅਰ ਲਾਉਂਦੇ ਹੋ ਜਾਂ ਤੁਸੀਂ ਆਪਣੇ ਸਪੀਡ ਬੰਪ ਲਾਉਂਦੇ ਹੋ ਉਸੇ ਤਰੀਕੇ ਨਾਲ ਜਦ ਇੱਕ ਪਰਟਿਕਲਰ ਸਿਕਿਉਰਿਟੀ ਚੈਲੰਜ ਆਇਆ ਉਹ ਆਇਆ ਸੀਗਾ ਕਿ ਕਈ ਥਾਵਾਂ ਤੇ ਜਿਹੜੇ ਸੀ ਗ੍ਰਨੇਡ ਸੀ ਉਹ ਚੈੱਕ ਇਨ ਕੀਤੇ ਗਏ ਤੇ ਉਹਨੂੰ ਰੋਕਣ ਵਾਸਤੇ ਮੁਸ਼ਕਿਲ ਕਰਨ ਲਈ ਇਹ ਜਿਹੜੇ ਸੀ ਸੁਰੱਖਿਆ ਪ੍ਰਬੰਧ ਉਹ ਸਪੈਸਿਫਿਕ ਥ्रेट ਨੂੰ ਦੇਖਦੇ ਹੋਏ ਇੰਪਰੂਵ ਕੀਤੇ ਗਏ ਇਹ ਟਾਈਮ ਟੂ ਟਾਈਮ ਚੇਂਜ ਹੁੰਦੇ ਆ ਤੇ ਹਮੇਸ਼ਾ ਜਿਹੜੇ ਹੁੰਦੇ ਸਿਕਿਉਰਿਟੀ ਦੇ ਜਿਹੜੇ ਪ੍ਰਬੰਧ ਹੈ ਉਹ ਸਮੇਂ ਅਨੁਸਾਰ ਟਲਦੇ ਰਹਿੰਦੇ ਸਰ ਟੈਕਨਿਕ ਹੋਰ ਇਕਲਪਰ ਨੇ ਬਣਾ ਦੇ ਵਿੱਚ ਕਿ ਇਹ ਹਿਊਮਨ ਪੁਲਿਸ ਲੈ ਲੀ ਜਦੋਂ ਵੀ ਕੋਈ ਅਟੈਕ ਹੋਵੇ ਤੇ ਇਹ ਕਿਤਾਬ ਜਸਟਿਫਾਈ ਇਹਦੇ ਬਾਰੇ ਮੈਂ ਟਿੱਪਣੀ ਨਹੀਂ ਕਰ ਸਕਦਾ ਬਿਕੋਜ਼ ਮੈਂ ਇਨਵੈਸਟੀਗੇਸ਼ਨ ਦਾ ਹਿੱਸਾ ਨਹੀਂ ਮੇਰਾ ਲਿਮਿਟਡ ਰੋਲ ਜਿਹੜਾ ਹੈਗਾ ਉਹ ਹੈਗਾ ਕਿ ਜਿਹੜੇ ਸਿਕਿਉਰਿਟੀ ਚੈਲੰਜਸ 26 ਜਨਵਰੀ ਤੇ ਇਸ ਵੇਲੇ ਬਾਰਡਰ ਸਟੇਟ ਹੋਣ ਕਰਕੇ ਜਿਹੜੇ ਬਾਰਡਰ ਦੇ ਸੂਬੇ ਆ ਉਹਨਾਂ ਦਾ ਸਮੀਖਿਆ ਕਰਨਾ ਸੀਗਾ ਉਹ ਸਮੀਖਿਆ ਕਰਕੇ ਅਸੀਂ ਜਿੰਨੀ ਸਾਡੀ ਪ੍ਰੋਫੈਸ਼ਨਲ ਕੰਪੀਟੈਂਸ ਹੈ ਉਹਦੇ ਸਾਰ ਨਾਲ ਅਸੀਂ ਸਿਕਿਉਰਿਟੀ ਪ੍ਰਬੰਧਨ ਹੋਰ ਪੁਖਤਾ ਕਰਦੇ ਪਰ ਬਹੁਤ ਸਾਰੇ ਚਾਹ ਵੀ ਹੈ ਕਿ ਜੇ ਪੰਜਾਬ ਪੁਲਿਸ ਆਪੀ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀ ਕਿ ਲੋਕਾਂ ਦੀ ਸੁਰੱਖਿਆ ਕੀ ਕਰੇ ਕਿ ਗਰਨੇਡ ਹਮਲੇ ਤੋਂ ਬਾਹਰ ਇਹ ਸਭ ਕੁਝ ਹੋਣਾ ਤੇ ਇਹ ਇੱਕ ਅਫਵਾਹ ਹੈਗੀ ਹੈ ਇਹ ਬਿਨਾ ਸਿਰ ਪੈਰ ਦੀ ਚਰਚਾ ਹੈਗੀ ਹੈ एसएसपी सर ਦੇ ਸਾਹਮਣੇ ਸਾਡੇ ਨਾਲ ਬੈਠੇ ਹੈਗੇ ਮੈਂ ਪੂਰਾ ਇਲਾਕਾ ਦੇਖ ਕੇ ਆਇਆ ਹੈਗਾ ਪੁਲਿਸ ਪੂਰੀ ਤਰ੍ਹਾਂ ਮੋਰਲ ਉੱਚਾ ਹੈਗਾ ਫੋਰਸ ਜਿਹੜੀ ਹੈ ਪੂਰੀ ਤਰ੍ਹਾਂ ਚੌਕਸ ਹੈ ਤੇ ਸਾਡੇ ਜਿਹੜੇ ਸੁਰੱਖਿਆ ਪ੍ਰਬੰਧ ਪੂਰੇ ਚੱਲਦੇ ਬੀਸਕਿਉਰਟੀ ਪ੍ਰਬੰਧ ਚੱਲਦੇ 26 ਜਨਵਰੀ ਨੂੰ ਲੈ ਕੇ ਜਾਂ ਬੋਰ ਵੀ ਓਵਰੈਲੀ ਪੂਰੀ ਜ਼ਿਲ੍ਹਾ ਦੀ ਗੱਲ ਕੀਤੀ ਜੇਕਰ ਬਹੁਤ ਸਾਰੇ ਕੇਸ ਜਿਹੜੇ ਆ ਇਕਾ ਦੁਕਾ ਕਰਕੇ ਸਾਡੇ ਸੌਲਵ ਹੋ ਗਏ ਪਰ ਜਿਹੜਾ ਅਲਰਟ ਵਾਰ ਬਾਰਡਰ ਏਰੀਆ ਨੂੰ ਲੱਗੇ ਉਦੋਂ ਦੀ ਸੈਕੰਡ ਡਿਫੈਂਸ ਲਾਈਨ ਤੇ ਪੁਲਿਸ ਨੇ ਕੀ ਖਾਸ ਪ੍ਰਬੰਧ ਕੀਤੇ ਕਿ ਜਦੋਂ ਡੀਆਈ ਸਾਹਿਬ ਆਏ ਸੀ ਤਾਂ ਉਹਨੇ ਵੀ ਇਹ ਪੁਸ਼ਟੀ ਕਰ ਲਈ ਸੀ ਜਿਹੜੇ ਗ੍ਰਨੇਡਸ ਅਟੈਕ ਹੋ ਰਿਹਾ ਹੈ ਦਰਮੇਂ ਜਿਹੜਿਆ ਪਾਰਤਵਾਰ ਹੈ ਉਦ ਦੀ ਸੈਕੰਡ ਡਿਫੈਂਸ ਲਾਈਨ ਤੇ ਪੁਲਿਸ ਕੀ ਪ੍ਰਬੰਧ ਕਰਦੀ ਹੈ ਇਹਦੇ ਬਾਰੇ ਮੈਂ ਟਿੱਪਣੀ ਨਹੀਂ ਕਰ ਪਾਉਂਗਾ ਇਹ ਬੈਟਰ ਹੋਏਗਾ ਕਿ ਡੀਆਈ ਸਾਹਿਬ ਨੇ ਇਸ ਬਾਰੇ 올ਿਆਸੀ ਦਾ ਜਾਇਜ਼ਾ ਉਹਨਾਂ ਤੋਂ ਲੈ ਲੈ। ਪਰ ਉਸ ਦਿਨ ਪਹਿਲਾਂ ਕਦੋਂ ਪੜਾ ਗੱਡੀ ਕੋਈ ਗਈ ਸੀ ਜਿਹੜੀ ਜਿਸ ਨਾਲ ਉਹ ਪਾੜ ਹੋਇਆ 19 ਜੰਦੀ ਤੋਂ ਘਰ ਉਹ ਗੱਡੀ ਅਜੇ ਤੱਕ ਨਹੀਂ ਮਿਲੀ ਲੇਕਿਨ ਉਸੇ ਤੇ ਸਾਹਮਣੇ ਤੱਕ ਮੈਂ ਇੱਕ ਵਾਰ ਫਿਰ ਬੇਨਤੀ ਕਰਦਾ ਹਾਂ ਕਿ ਮੈਂ ਹੈੱਡਕੁਆਰਟਰ ਤੋਂ ਡੀਜੀ ਸਾਹਿਬ ਦਾ ਨੁਮਾਇੰਦਾ ਸੁਰੱਖਿਆ ਦੀ ਪ੍ਰਬੰਧ ਲੈਣ ਵਾਸਤੇ ਆ ਜਿਹੜੇ ਇੱਥੇ ਲੋਕਲ ਕ੍ਰਾਈਮ ਹੈ ਜਾਂ ਇੱਥੇ ਜਿਹੜੇ ਕੇਸਸ ਹੋਏ ਉਹਨਾਂ ਬਾਰੇ ਮੈਂ ਟਿੱਪਣੀ ਕਰਨ ਦੀ ਸક્ષਮ ਨਹੀਂ ਹੈਗਾ ਮੈਨੂੰ ਉਹਨਾਂ ਦੀ ਜਾਣਕਾਰੀ ਫਰਸਟ ਹੈਂਡ ਨਹੀਂ ਹੈਗੀ ਇਹ ਇਹ ਬੇਸਿਕਲੀ ਗਲਤ ਦਾਰਣਾ ਹੈ ਜਿਸ ਤਰ੍ਹਾਂ ਦਾ ਸਕਿਉਰਿਟੀ ਸਿਨੈਰੀਓ ਪਿੱਛੇ ਬਣ ਗਿਆ ਸੀਗਾ ਸੋ ਉਸ ਚੀਜ਼ ਨੂੰ ਮਦਦ ਨਜ਼ਰ ਰੱਖਦੇ ਹੋਏ ਤਾਂ ਥੋੜੇ ਜੀ ਕਾਊਂਟਰ ਮੀਜਰਸ ਐਂਡ ਸਕਿਉਰਿਟੀ ਅਗਮੈਂਟੇਸ਼ਨ ਅਸੀਂ ਕਰਾਈ ਹੈ ਐਂਡ ਜੀਐਡੀ ਐਕਸਰਸਾਈਜ਼ ਇਹ ਪੂਰੇ ਬਾਰਡਰ ਰੇਂਜ ਦੇ ਵਿੱਚ ਕਰਾਈ ਜਾ ਰਹੀ ਹੈ ਇਹਦੇ ਵੀ ਸਰਕਾਰ ਵੱਲੋਂ ਕੁਝ ਫੰਡਸ ਵੀ ਸਾਨੂੰ ਅਲਾਟ ਹੋਏ ਹੈ ਤਾਂ ਇਹ ਹਰ ਟਾਈਮ ਜਿਹੜਾ ਵੀ ਕੋਈ ਸਿਕਿਉਰਿਟੀ ਚੈਲੰਜ ਆਂਦਾ ਹੈ ਉਹਦੇ ਮੁਤਾਬਿਕ ਜਿਹੜਾ ਸੋਲੂਸ਼ਨ ਉਹਦਾ ਸਾਨੂੰ ਮੌਕੂ ਲੱਗਦਾ ਹੈ ਫੀਜ਼ੀਬਲ ਲੱਗਦਾ ਹੈ ਉਸ ਮੁਤਾਬਿਕ ਅਸੀਂ ਕੁਝ ਚੇਂਜਸ ਕੀਤੇ ਆਂ ਐਂਡ ਇਹ ਕੋਈ ਨਵੀਂ ਚੀਜ਼ ਨਹੀਂ ਹੈ ਜਿਹੜੀ ਅਸੀਂ ਕਰ ਰਹੇ ਜਿਹੜਾ ਬੀਪੀਆਰ ਐਨਡੀ ਹੈ ਉਹਦੇ ਵਿੱਚ ਉਹਨਾਂ ਨੇ ਪ੍ਰੋਪਰਲੀ ਮਤਲਬ ਜਿਹੜੀ ਦੀਵਾਰਾਂ ਹੈਗੀਆਂ ਤੇ ਜਿਹੜੇ ਗੇਟਸ ਹੈ ਉਦੀ ਹਾਈਟ ਕਿੰਨੀ ਹੋਣੀ ਚਾਹੀਦੀ ਦਿਸ ਇਜ਼ ਓਲਰਡੀ ਸਪੈਸੀਫਾਈਡ ਬਾਈ ਬੀਪੀਆਰ ਐਂਡੀ ਦਾ ਉਸ ਜਿਹੜਾ ਇਕ ਨੋਰਮ ਹੈ ਉਹਨਾਂ ਦਾ ਉਹਦੇ ਮੁਤਾਬਿਕ ਸਾਡੀ ਦੀਵਾਰਾਂ ਨਹੀਂ ਹੈ ਸੀਗੀਆਂ ਸੋ ਵੀ ਹੈਵ ਨਾ ਡਨ ਐਨੀਥਿੰਗ ਨਿਊ ਦੇ ਆਲਰਡੀ ਰੂਲਸ ਹੈਗੇ ਨੇ ਐਂਡ ਉਹਦੀ ਬਸ ਅਸੀਂ ਕੰਪਲਾਈਂਸ ਕੀਤੀ ਹੈ ਨਹੀਂ ਨਾਈਟ ਡੋਮੀਨੇਸ਼ਨ ਅਸੀਂ ਕੀਤੀ ਹੈ ਸਟਾਰਟ ਐਂਡ ਇਨ ਫੈਕਟ ਇਨ ਰਨ ਅਪ ਟੂ ਦਾ 26th ਆਫ ਜਨਵਰੀ ਤਾਂ ਹੁਣ ਅਸੀਂ ਜ਼ਿਆਦਾ ਮਤਲਬ ਸਾਡੀ ਡੋਮਿਨੇਸ਼ਨ ਐਂਡ ਪੈਟ੍ਰੋਲਿੰਗ ਐਂਡ ਇਵਨ ਅਸੀਂ 플ੈਗ ਮਾਰਚਸ ਹੁਣ ਕਰਾਂਗੇ ਤਾਂ ਜਿਸ ਤਰ੍ਹਾਂ ਚੱਲਦਾ ਸੀਗਾ ਉਹਨੂੰ ਇਨਫੈਕਟ ਅਸੀਂ ਫੋਰ ਆਰਗੂਮੈਂਟ ਕਰਕੇ ਉਹ ਸਾਰੀ ਐਕਸਰਸਾਈਜ਼ ਚੱਲਣਗੀ। ਬਟਾਲਾ ਕਿ ਇੰਟਰਵਿਊ ਸੀ ਉਸ ਤੋਂ ਬਾਅਦ ਉਹ ਬੜੇ ਜਿਹੇ ਬਹਿਸ ਰਿਹਾ ਹੋਰ ਵੀ ਤਰ੍ਹਾਂ ਰੁਕ ਰਹਾ। ਜਿਸ ਗੱਲ ਤੇ ਪੁਲਿਸ ਕਾਲਜ ਆ ਗਿਆ ਤੇ ਪੇਸ਼ ਆਲੇ ਫਟ ਗਿਆ। ਇੱਕ ਇਨਸੀਡੈਂਟ ਹੋਇਆ ਸੀਗਾ ਇੱਥੇ ਸਿਵਲ ਲਾਈਨ ਦੇ ਵਿੱਚ ਤਾਂ ਉਹ ਕੇਸ ਸਾਡੀ ਅਸੀਂ ਜੁਆਇੰਟਲੀ ਜਿਹੜਾ ਅੰਮ੍ਰਿਤਸਰ ਰੂਰਲ ਪੁਲਿਸ ਐਂਡ ਬਟਾਲਾ ਪੁਲਿਸ ਵੀ ਵਰਕਿੰਗ ਔਨ ਇਟ ਉਹਦੇ ਵਿੱਚ ਕਾਫੀ ਲੀਡਸ ਸਾਡੇ ਕੋਲ ਹੈਗੀਆਂ ਤਾਂ ਉਹ ਇੱਕ ਦੋ ਦਿਨਾਂ ਦੇ ਵਿੱਚ ਵੀਲ ਅਪਰੇਹੈਂਡ ਹੋ ਪੂਗੀ ਬੜੀ ਜਿਹੀ ਲੋਟ ਪੁੱਛੇ ਗਈ ਜਿੰਨੀ ਮੰਗੀ ਵੀ ਆਰ ਨਾਟ ਸ਼ੋਰ ਕਿਉਂਕਿ ਉਹ ਫੁਟੇਜ ਜਿਹੜਾ ਹੈਗਾ ਉਹਦੇ ਵਿੱਚ ਬੜਾ ਕੋਈ ਕਲੀਅਰ ਚੀਜ਼ ਨਹੀਂ ਹੈ ਪਰ ਅਸੀਂ ਇੱਕ ਸਾਡੀ ਥਿਰੀ ਹੈ ਕਿ ਚਲੋ ਉਹ ਗੱਡੀ ਸੇਮ ਹੋ ਸਕਦੀ ਹੈ ਬਟ ਹਜੇ ਅਸੀਂ ਸ਼ੋਰ ਨਹੀਂ ਹੈ ਕਿ ਸੇਮ ਹੀ ਗੱਡੀ 26 ਜਨਵਰੀ ਨੂੰ ਜਾਂ ਫਿਰ ਆਪਣਾ ਕਲੀਨਿਕ ਮੋਰਸ ਵਗੈਰਾ ਲੱਗੇਗਾ ਦੇਖੋ ਕਿਉਂ ਆ ਸਾਡੇ ਕੋਲ ਬਾਹਰੋਂ ਆਲਰੇਡੀ ਪੀਏਪ ਦਾ ਇੱਕ ਕੰਪੋਨੈਂਟ ਆਇਆ ਹੈ ਤਾਂ ਅਸੀਂ ਐਂਡ ਵੀ ਹੈਵ ਐਡਿਕਟ ਫੋਰਸ ਇਟ ਇਜ਼ ਜ਼ਿਲਲ ਪਦਰੀ ਸਾਡੀ ਫੋਰਸ ਹੈ ਕਾਫੀ ਸਾਡੇ ਕੋਲ ਹੈਗੀ ਤਾਂ ਉਹਨਾਂ ਨੂੰ ਅਸੀਂ ਇਸਤੇਮਾਲ ਕਰ ਰਹੇ ਨੇ ਸਾਡੇ ਕੋਲ ਪ੍ਰੋਪਰ ਫੋਰਸ ਐਂਡ एवरीथिंग ਅਰੇਂਜਮੈਂਟਸ ਉਹ ਸਾਰੇ ਅਸੀਂ ਚੱਕ ਆਊਟ ਕਰ ਰਹੇ ਆ ਪ੍ਰੋਪਰਲੀ ਇਸ ਫੰਕਸ਼ਨ ਨੂੰ ਅਸੀਂ ਕਰਾਉਣ ਸਰ ਸਾਈਬਰ ਕ੍ਰਾਈਮ ਨੂੰ ਲੈ ਕੇ ਤੇ ਅਡਾਲਾ ਪੁਲਿਸ ਵਧੀਆ ਕੰਮ ਕਰੀਏ ਮੋਬਾਈਲ ਜਿੱਦਾਂ ਲੋਕਾਂ ਨੂੰ ਮਿਲਦੇ ਔਰ ਮੋਟਰਸਾਈਕਲ ਚੋਰੀ ਹੁੰਦੇ ਆ ਅਦਰ ਹੋਰ ਵੀ ਵਾਹਨ ਚੋਰੀ ਹੁੰਦੇ ਉਹਨਾਂ ਨੂੰ ਲੈ ਕੇ ਕੋਸ਼ਿਸ਼ ਕਰਦਾ ਆਪਣਾ ਥੋੜਾ ਜਲ ਕਰੇ ਅਸੀਂ ਬਟਾਲਾ ਪੁਲਿਸ ਦਾ ਆਫਲੇਟ ਰਿਕਾਰਡ ਇਸ ਤਰ੍ਹਾਂ ਰਿਹਾ ਹੈ ਕਿ ਬਹੁਤ ਕੋਈ ਕੱਠੀ ਕੋਈ ਕੇਸ ਹੋਗਾ ਜਿਹੜਾ ਟਰੇਸ ਨਹੀਂ ਹੋਇਆ ਕੁਝ ਇਨਸੀਡੈਂਟਸ ਹੋਏ ਬਟ ਦੇ ਵਰ ਟਰੇਸ ਦਾ ਇਹ ਜਿਹੜਾ ਇਹ ਵੀ ਸਾਡੀ ਪ੍ਰਾਇੋਰਟੀ ਹੈ ਪਿੱਛੇ ਥੋੜਾ ਸਪੀਡ ਕਰਾਈਮ ਦਾ ਇਸ਼ੂ ਸੀਗਾ ਸਨੈਚਿੰਗ ਉਹਦੇ ਤੇ ਕਾਫੀ ਅਸੀਂ ਨਕੀਲ ਪਈ ਹੈ ਬਟ ਜਿੱਥੇ ਵੀ ਇਨਸੀਡੈਂਟ ਹੁੰਦਾ ਹੈ ਤਾਂ ਸਾਡੀ ਟੀਮ ਬੜੀ ਮੁਸਤੈਦ ਹੈ ਕਮਿਟਿਡ ਹੈ ਐਂਡ ਉਹਨੂੰ ਆਪਾਂ ਜ਼ਰੂਰ ਟਰੇਸ ਕਰਦੇ ਹੈ ਇਹਦੇ ਵਿੱਚ ਮੈਂ ਕਿਨਰਲੀ ਜਨਰਲ ਨਹੀਂ ਨਹੀਂ ਉੱਥੇ ਅਸੀਂ ਜੁਆਇੰਟਲੀ ਦੇਖੋ ਬੀਐਸਐਫ ਇਜ਼ ਦਾ ਫਰਸਟ ਲਾਈਨ ਆਫ ਡਿਫੈਂਸ ਦਾ ਉਹਨਾਂ ਦੇ ਨਾਲ ਅਸੀਂ ਜੁਆਇੰਟ ਆਪਰੇਸ਼ਨਸ ਕਰ ਰਹੇ ਨੇ ਸਾਡੀ ਉਹਨਾਂ ਦੇ ਨਾਲ ਟਾਈਮ ਟਾਈਮ ਮੀਟਿੰਗਸ ਵੀ ਹੁੰਦੀਆਂ ਹਨ ਤਾਂ ਇਹਦੇ ਇਲਾਵਾ ਜਿਹੜੀ ਏਜੰਸੀਜ਼ ਹੈ ਸਟੇਟ ਏਜੰਸੀ ਸੈਂਟਰਲ ਏਜੰਸੀ ਉਸੇ ਆਪਣੇ ਲੈਵਲ ਤੇ ਉਹ ਸਾਰਾ ਉੱਥੇ ਚੱਲਦਾ ਪਿਆ ਤਾਂ ਉਸੇ ਮਤਲਬ ਜਿਹੜਾ ਵੀ ਕੋਈ ਪਲਾਨ ਬਣਦਾ ਹੈ ਉਹਦੀ ਕੰਪਲਾਈਂਸ ਫਿਰ ਹੋ ਜਾਂਦੀ ਹੈ